ਵੈਸੇ ਤਾਂ Punjab ਦੇ ਵਿੱਚ ਰਹਿਣ ਵਾਲੇ ਲੋਕ ਹੁੰਦੇ ਨੇ, ਸੋਚਦੇ ਨੇ ਅਸੀਂ ਬਾਹਰ ਕਿਤੇ ਘੁੰਮ ਕੇ ਆਣਾ, ਪਰ ਕਦੇ ਨਹੀਂ ਸੋਚਿਆ ਕਿ Punjab ਦੇ ਵਿੱਚ ਵੀ ਅਜਿਹੀਆਂ ਹਿਸਟੋਰੀਕਲ ਪਲੇਸਸ ਨੇ।
ਇਹਨੂੰ ਇਸੇ ਕਰਕੇ ਸਟਾਰਟਅਪ ਕੀਤਾ ਡਿਪਾਰਟਮੈਂਟ ਨੇ ਕਿ ਵੀ ਇਹਨੂੰ ਅਸੀਂ ਜਾ ਕੇ ਲੋਕਾਂ ਦੇ ਵਿੱਚ ਜਾ ਕੇ ਖੜੀ ਕਰੀਏ ਤੇ ਲੋਕਾਂ ਦੇ ਮੇਲਿਆਂ ਦੇ ਵਿੱਚੋਂ ਦੀ ਪਤਾ ਲੱਗੇ ਵੀ ਹਾਂ ਪਬਲਿਕ ਨੂੰ ਕਿ ਪਹਿਲੇ ਲੋਕਲ ਕੀ ਹੈਗਾ, Punjab ਦੇ ਅੰਦਰ ਕੀ ਹੈ ਘੁੰਮਣ ਨੂੰ। ਪਹਿਲੇ ਜਦੋਂ ਸਟੂਡੈਂਟਸ ਆਣਗੇ ਨਾ, ਤਾਂ ਆਟੋਮੈਟਿਕਲੀ ਬੱਚੇ ਦੇਖਣਗੇ, ਹਾਂ, ਇਮੇਜਿਸ ਆਹ ਚੀਜ਼ ਹੈਗੀ ਆ। They will ask their parents ਕਿ ਹਾਂ, ਸਾਡੇ ਕੋਲ, ਸਾਨੂੰ ਲੈ ਕੇ ਚੱਲੋ ਆ ਜਗ੍ਹਾ ਤੇ। ਇਕੱਲਾ ਇਹ ਨਹੀਂ ਇਕੱਲਾ ਇੱਕ ਡਿਸਟ੍ਰਿਕਟ ਨੂੰ ਪ੍ਰਮੋਟ ਕਰਨਾ। ਇਸ ਬੱਸ ਦੇ ਅੰਦਰ ਜਿੰਨੇ ਡਿਸਟ੍ਰਿਕਟਸ ਹੈ Punjab ਦੇ, ਉਹਨੂੰ ਸਾਰਾ ਕੁਝ ਕਵਰ ਅਪ ਕਰਨ ਦੇ ਲਈ ਛੋਟੇ ਛੋਟੇ ਕੰਟੈਂਟ ਰੈਡੀ ਕਰਕੇ ਦਿੱਤਾ ਗਿਆ, ਤਾਂ ਜੋ ਇੱਕ ਬੰਦਾ ਇੱਕ ਵੈਨ ਦੇ ਅੰਦਰ ਜਾਂ ਬੱਸ ਦੇ ਅੰਦਰ ਆਵੇ, ਐਗਜ਼ੀਬਿਸ਼ਨ ਵੈਨ ਦੀ ਤਰ੍ਹਾਂ ਅੰਦਰ ਆਏਗਾ, ਤਾਂ ਉਹਨੂੰ ਹਰ ਚੀਜ਼ ਕਵਰ ਅਪ ਕਰਨ ਨੂੰ ਸਮਝ ਨੂੰ ਮਿਲੇਗੀ ਵੀ ਇੱਥੇ ਅਵੇਲੇਬਲ ਹੈ। ਅਸੀਂ ਇਹ ਬੇਸਿਕਲੀ ਬਣਵਾਈ ਹੀ ਡਿਪਾਰਟਮੈਂਟ ਨੇ ਇਸ ਕਰਕੇ ਹੈ ਕਿ ਜਿਹੜੇ ਵੀ ਇਵੈਂਟਸ ਜਾਂ ਸੱਭਿਆਚਾਰਕ ਮੇਲੇ ਜਾਂ ਕੋਈ ਐਗਜ਼ੀਬਿਸ਼ਨਸ ਹੋਣਗੀਆਂ ਜਿੱਥੇ Punjab ਦੇ ਅੰਦਰ, ਉੱਥੇ ਇਹ ਜਾ ਕੇ ਆਪਣਾ ਸ਼ੋਅ ਆਫ ਕਰੇਗੀ ਵੀ ਹਾਂ ਵੀ ਸਾਡੇ ਕੋਲ ਕੀ ਰਿਚ ਕਲਚਰ Punjab ਦੇ ਅੰਦਰ ਹੈਗਾ।
चलते फिरते हुए महताब दिखाएंगे तुम्हें, हमसे मिलना कभी Punjab दिखाएंगे तुम्हें। ਜੀ ਹਾਂ, ਕਿਲ੍ਹਾ ਰਾਏਪੁਰ ਦੀ ਧਰਤੀ ਤੇ ਆਏ ਹੋਏ ਆ ਤੇ ਪੰਜਾਬੀ ਸੱਭਿਆਚਾਰ ਦੇ ਨਾਲ ਤੁਹਾਨੂੰ ਵਾਕਿਫ ਨਾ ਕਰਾਈਏ, ਕਿਵੇਂ ਹੋ ਸਕਦਾ ਹੈ? ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live ਤੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਜਿਹੜੀਆਂ ਕਿ ਚੱਲ ਰਹੀਆਂ ਨੇ ਤੇ ਇੱਕ ਬੜੀ ਤੇ ਅਨੋਖੀ ਤੇ ਸੋਹਣੀ ਚੀਜ਼ ਹੈ ਜਿਹੜੀ ਕਿ ਵੇਖਣ ਨੂੰ ਮਿਲੀ ਹੈ, ਉਹ ਹੈ ਪੰਜਾਬੀ ਸੱਭਿਆਚਾਰ ਨੂੰ ਜਾਣੂ ਕਰਵਾਉਂਦੀ ਹੈ ਬੱਸ। ਸਭ ਤੋਂ ਪਹਿਲਾਂ ਤਾਂ ਬੱਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿੰਨੀ ਖੂਬਸੂਰਤੀ ਦੇ ਨਾਲ ਇਸ ਬੱਸ ਨੂੰ ਤਿਆਰ ਕੀਤਾ ਗਿਆ ਹੈ। ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਹਰੇਕ ਜਗ੍ਹਾ ਤੇ ਜਿਹੜਾ ਵੀ ਹਿਸਟੋਰੀਕਲ ਔਰ ਟੂਰਿਸਟ ਪਲੇਸ ਹੈਗੀ ਆ, ਉਸ ਚੀਜ਼ ਨੂੰ ਦੱਸਿਆ ਗਿਆ ਹੈ। ਜਿਵੇਂ SAS ਨਗਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਤੁਸੀਂ ਕਿਸ ਜਗ੍ਹਾ ਘੁੰਮ ਸਕਦੇ ਹੋ, ਕਿਸ ਜਗ੍ਹਾ ਜਾ ਸਕਦੇ ਹੋ, ਫਤਿਹ ਬੁਰਜ ਬਾਰੇ ਦੱਸਿਆ ਗਿਆ ਹੈ, ਆਮ ਖਾਸ ਬਾਗ ਬਾਰੇ ਦੱਸਿਆ ਗਿਆ ਹੈ, ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ ਬਾਰੇ ਦੱਸਿਆ ਗਿਆ ਹੈ। ਉਸ ਤੋਂ ਇਲਾਵਾ MC zoological ਜਿਹੜਾ ਕਿ ਛੱਤਬੀੜ ਬਾਰੇ ਇਹਨਾਂ ਨੇ ਦੱਸਿਆ ਹੋਇਆ। ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। Punjab ਦੇ ਵਿੱਚ ਅਗਰ ਆਉਂਦੇ ਹੋ ਤੇ ਘੁੰਮਣਾ ਚਾਹੁੰਦੇ ਹੋ ਪਰ ਸਮਝ ਨਹੀਂ ਆਉਂਦੀ ਆਖਿਰਕਾਰ ਕਿੱਥੇ ਜਾਇਆ ਜਾਵੇ, ਜਾਂ ਪੰਜਾਬੀ ਸੱਭਿਆਚਾਰ ਨੂੰ ਭੁੱਲ ਚੁੱਕੇ ਹੋ ਤੇ Punjab ਦੀ ਧਰਤੀ ਤੇ ਕਿਹੜਾ ਕਿਹੜਾ ਵਿਰਸਾ, ਕਿਹੜੀ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਕਿ ਘੁੰਮਿਆ ਜਾ ਸਕਦੀਆਂ ਨੇ। ਸੋ ਇਹ ਟੂਰਿਸਟ ਬੱਸ ਹੈ ਜਿਹੜੀ ਕਿ ਇਹਨਾਂ ਚੀਜ਼ਾਂ ਨੂੰ ਦਰਸਾਉਂਦੀ ਹੈ। ਜਿਵੇਂ ਕਿ ਤੁਸੀਂ ਕਪੂਰਥਲਾ, ਜਲੰਧਰ ਅਗਰ ਜਾ ਰਹੇ ਹੋ ਤਾਂ ਕੀ ਤੁਸੀਂ ਉੱਥੇ ਘੁੰਮਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਬਜਵਾੜਾ ਫੋਰਟ ਹੁਸ਼ਿਆਰਪੁਰ ਦੇ ਵਿੱਚ ਹੈ, ਦੇਵੀ ਤਲਾਬ ਮੰਦਿਰ ਬਾਰੇ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ। ਇਹੀ ਨਹੀਂ, ਇਸ ਬੱਸ ਦੇ ਵਿੱਚ ਬਿਲਕੁਲ ਛੋਟੀ ਛੋਟੀ ਜਾਣਕਾਰੀ ਜਿਹੜੀ ਕਿ ਨੀਚੇ ਬਰੀਫ ਦੇ ਵਿੱਚ ਵੀ ਦਿੱਤੀ ਗਈ ਹੈ। ਉਹੀ ਨਹੀਂ, ਇਹ ਬੱਸ Punjab ਸਰਕਾਰ ਵੱਲੋਂ I think ready ਕਰਵਾਈ ਗਈ ਹੈ ਔਰ ਬਹੁਤ ਖੂਬਸੂਰਤੀ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ। ਉੱਪਰ ਤੁਸੀਂ ਦੇਖ ਸਕਦੇ ਹੋ ਕਿ ਫੁਲਕਾਰੀਆਂ ਦੇ ਨਾਲ ਇਸ ਦੀ ਛੱਤ ਹੈ ਜਿਹੜੀ ਕਿ ਸਜਾਈ ਗਈ ਹੈ। ਸੋ ਬੱਸ ਨੂੰ ਜਿਹੜੇ ਕਿ ਮੈਨੇਜ ਕਰਦੇ ਨੇ, ਗੱਲਬਾਤ ਕਰਾਂਗੇ ਜੀ ਸਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਰ, ਇਹ ਜਿਹੜੀ ਬੱਸ ਹੈ ਕਿਹੜੀ ਕਿਹੜੀ ਜਗ੍ਹਾ ਹੁਣ ਤੱਕ ਗਈ ਹੈ?
ਇਹ ਮੈਡਮ Punjab ਦੇ ਜਿੰਨੇ ਵੀ ਮਸ਼ਹੂਰ ਮੇਲੇ ਨੇ ਜੋ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਨੇ, ਜਿੱਦਾਂ ਕਿ ਰੀਸੈਂਟਲੀ ਮਲੇਰਕੋਟਲਾ ਹੈਰੀਟੇਜ ਫੈਸਟੀਵਲ ਹੋਇਆ ਸੀ, ਉੱਥੇ ਇਹ ਬੱਸ ਗਈ ਸੀ ਤੇ ਲੋਕਾਂ ਨੇ ਇਸ ਬੱਸ ਦੇ ਰਾਹੀਂ Punjab ਦੇ ਵਿੱਚ ਉਹ ਕਿੱਥੇ ਕਿੱਥੇ ਘੁੰਮ ਸਕਦੇ ਹੈ, ਜਿਨ੍ਹਾਂ ਬਾਰੇ ਉਹਨਾਂ ਨੂੰ ਨੌਲੇਜ ਹੀ ਨਹੀਂ, ਤਾਂ ਉਹਨਾਂ ਨੇ ਫਸਟ ਟਾਈਮ ਇਸ ਬੱਸ ਦੇ ਰਾਹੀਂ ਜੋ Punjab ਦੇ ਇਤਿਹਾਸਕ ਸਥਾਨ ਨੇ, ਜੋ ਹੈਰੀਟੇਜ ਪਲੇਸ ਨੇ, ਗੁਰਦੁਆਰੇ ਨੇ ਜਾਂ ਡਿਪਾਰਟਮੈਂਟ ਵੱਲੋਂ ਜੋ ਆਪਣੇ ਮੋਨੂਮੈਂਟ ਤਿਆਰ ਕੀਤੇ ਗਏ ਨੇ, ਉਹਨਾਂ ਨੂੰ ਇਸ ਬੱਸ ਰਾਹੀਂ ਉਹਨਾਂ ਨੂੰ ਪ੍ਰੋਪਰ ਜਾਣਕਾਰੀ ਮਿਲੀ ਹੈ। ਔਰ ਇਸ ਬੱਸ ਰਾਹੀਂ ਅਸੀਂ ਜੋ Punjab ਦਾ ਸੱਭਿਆਚਾਰ ਹੈ, ਜੋ Punjab ਦੇ ਟੂਰਿਸਟ ਪਲੇਸਸ ਨੇ, ਉਸ ਨੂੰ ਪ੍ਰਮੋਟ ਕਰ ਰਹੇ ਹਾਂ। ਪੂਰੇ Punjab ਦੇ ਵਿੱਚ ਇਹ ਬੱਸ ਘੁੰਮੇਗੀ ਜਿੱਥੇ ਜਿੱਥੇ ਹੈਰੀਟੇਜ ਮੇਲੇ ਹੋਣਗੇ।
ਜੀ, ਸੋ ਬਹੁਤ ਸੋਹਣਾ ਇੱਕ ਲੋਗੋ ਹੈ ਜਿਹੜਾ ਕਿ ਉੱਪਰ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ, Punjab tourism, India begins here। ਔਰ ਇੱਥੇ Punjab ਦੀ ਜਿਹੜੇ ਕਿ ਟੂਰਿਸਟ ਚੀਜ਼ਾਂ ਨੂੰ ਦੱਸਿਆ ਗਿਆ ਕਿ ਕਿਹੜੀ ਜਗ੍ਹਾ, ਅਗਰ ਤੁਸੀਂ ਪਟਿਆਲਾ ਜਾ ਰਹੇ ਹੋ ਜਾਂ ਤੁਸੀਂ ਗੁਰਦਾਸਪੁਰ ਜਾ ਰਹੇ ਹੋ, ਜਿਵੇਂ ਕਿ ਸਰ ਗੁਰਦਾਸਪੁਰ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ, ਇਹ ਪੂਰੇ ਟੂਰਿਸਟ ਪਲੇਸਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ।
ਹਾਂਜੀ, ਜਿੱਦਾਂ ਇਹਦੇ ਵਿੱਚ ਆਪਾਂ ਗੁਰਦਾਸਪੁਰ ਔਰ ਪਠਾਨਕੋਟ ਡਿਸਟ੍ਰਿਕਟ ਕਵਰ ਕੀਤਾ ਹੈ ਜੀ, ਜਿਹਦੇ ਵਿੱਚ ਛੋਟਾ ਘੱਲੂਘਾਰਾ, ਜੀ, ਉਸ ਨੂੰ ਆਪਾਂ ਦਿਖਾ ਸਕਦੇ ਹਾਂ। ਤੇ ਇਸ ਤੋਂ ਬਿਨਾਂ ਜੋ ਕੇਸ਼ੋਪੁਰ ਵੈਟਲੈਂਡ ਹੈ ਜੀ, ਜਿੱਥੇ ਕਿ
ਮੇਰੇ ਖਿਆਲ ਨਾਲ ਇਹਦੇ ਬਾਰੇ ਤਾਂ ਮੈਂ ਕਦੇ ਸੁਣਿਆ ਹੀ ਨਹੀਂ ਆਪਣੀ ਲਾਈਫ ਦੇ ਵਿੱਚ। ਆਮ ਲਾਈਕ ਮੈਂ 32-33 ਸਾਲਾਂ ਦੀ ਹੋ ਗਈ ਹਾਂ, ਬਟ ਕੇਸ਼ੋਪੁਰ ਵੈਟਲੈਂਡ ਬਾਰੇ ਅੱਜ ਤੱਕ ਹੀ ਨਹੀਂ ਸੁਣਿਆ ਕਿ ਗੁਰਦਾਸਪੁਰ ਦੇ ਵਿੱਚ ਅਜਿਹੀ ਵੀ ਜਗ੍ਹਾ।
ਇਹ ਵੈਟਲੈਂਡ ਨਾਲੋਂ ਇਹੋ ਜਿਹਾ ਵੈਟਲੈਂਡ ਹੈ ਜਿਹੜਾ ਅਨਐਕਸਪਲੋਰਡ ਸੀ। ਜੀ। ਇਹਨੂੰ ਹੁਣ Punjab ਸਰਕਾਰ ਨੇ ਤੇ ਸਾਡੇ ਡਿਪਾਰਟਮੈਂਟ ਨੇ ਕਵਰ ਅਪ ਕਰਨ ਦੇ ਲਈ ਸਾਰਾ ਫੋਕਸ ਇਸ ਵੈਟਲੈਂਡ ਦੇ ਉੱਪਰ ਹੈ ਕਿ ਇਹਨੂੰ ਪ੍ਰਮੋਟ ਕਰਨਾ ਤੇ ਇਹਨੂੰ ਵਧੀਆ ਤਰੀਕੇ ਨਾਲ ਡਿਵੈਲਪ ਕਰਕੇ ਪਬਲਿਕ ਸਾਹਮਣੇ ਲੈ ਕੇ ਆਉਣਾ ਇਹਨਾਂ ਨੂੰ। ਜੀ। ਇਹਦੇ ਨਾਲ ਦੇ ਨਾਲ ਹੀ ਗੁਰਦਾਸਪੁਰ ਤੋਂ ਅੱਗੇ ਮੂਵਮੈਂਟ ਹੁੰਦੀ ਹੈ ਪਠਾਨਕੋਟ, ਅਨਐਕਸਪਲੋਰਡ ਮੁਕਤੇਸ਼ਵਰ ਧਾਮ ਹੈ ਜਿਹੜਾ, ਇਹ ਵੀ ਕਵਰ ਅਪ ਨਹੀਂ ਹੋਇਆ। ਜੀ। ਪਠਾਨਕੋਟ ਦੇ ਵਿੱਚ ਹੀ ਮਿੰਨੀ ਗੋਆ ਨਾਮ ਦੀ ਇੱਕ ਪਲੇਸ ਹੈ ਜਿਹੜੀ ਪਹਿਲੇ ਵੀ ਡਿਵੈਲਪ ਸੀ ਤੇ ਵਾਈਲਡ ਲਾਈਫ ਡਿਪਾਰਟਮੈਂਟ ਨੇ ਉੱਥੇ, ਫੋਰੈਸਟ ਡਿਪਾਰਟਮੈਂਟ ਨੇ ਉੱਥੇ tree houses, mud houses and tent accommodation ready ਕੀਤੀ ਹੋਈ ਹੈ। ਬਹੁਤ ਅਨਐਕਸਪਲੋਰਡ ਸਾਈਟ। Punjab ਦੇ ਵਿੱਚ ਕੱਲਾ ਇੱਕ ਪਠਾਨਕੋਟ ਇੱਕ ਇਹੋ ਜਿਹਾ ਹਿਲ ਸਟੇਸ਼ਨ ਮੰਨਿਆ ਜਾਂਦਾ, Punjab ਦੇ ਕੋਲ ਇੱਕੋ ਹਿਲ ਸਟੇਸ਼ਨ ਹੈ ਜੀ, ਜਿਹਦੀ ਹਿਲੀ ਏਰੀਆ ਦੇ ਨਾਲ ਅਟੈਚਡ ਹੈ। ਏਅਰਪੋਰਟ ਕਨੈਕਟੀਵਿਟੀ ਬਹੁਤ ਅੱਛੀ ਹੈ। ਇਹਦੇ ਹੀ ਗੁਰਦਾਸਪੁਰ ਤੇ ਪਠਾਨਕੋਟ ਵਾਲੀ ਬੈਲਟ ਬਹੁਤ ਹੀ ਜ਼ਿਆਦਾ ਅਨਐਕਸਪਲੋਰਡ ਸੀਗੀ, ਜਿਹਨੂੰ ਪੂਰਾ ਫੋਕਸ Punjab ਟੂਰਿਜ਼ਮ ਦਾ ਇਸ ਟਾਈਮ ਤੇ।
ਨਹੀਂ, ਅਸੀਂ ਸੋਚਦੇ ਸੀ ਨਾ, ਅਗਰ ਗੱਲ ਕੀਤੀ ਜਾਵੇ ਗੁਰਦਾਸਪੁਰ ਪਠਾਨਕੋਟ ਦੀ, ਅਸੀਂ ਮਤਲਬ ਸੋਚਿਆ ਹੀ ਨਹੀਂ ਕਦੇ ਘੁੰਮਣ ਵਾਲੀ ਜਗ੍ਹਾ ਵੀ ਹੋ ਸਕਦੀ ਹੈ ਜਾਂ ਉੱਥੇ ਆਪਣੀ ਫੈਮਿਲੀ ਦੇ ਨਾਲ ਜਾਇਆ ਜਾ ਸਕਦਾ ਹੈ। ਔਰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਜਿਹੜੀ ਕਿ ਇਸ ਬੱਸ ਦੇ ਵਿੱਚ ਤੁਸੀਂ ਦੇ ਰਹੇ ਹੋ, ਇਸ ਤੋਂ ਇਲਾਵਾ ਹੋਰ ਕੀ ਖਾਸੀਅਤ ਹੈ?
ਮੈਮ, ਇਹਦੇ ਨਾਲ ਇਹ ਜੇ ਬੱਸ ਨੂੰ ਰੈਡੀ ਕਰਨ ਦਾ ਸਭ ਤੋਂ ਵੱਡਾ ਪਰਪਸ ਹੀ ਇਹੀ ਸੀ ਕਿ ਇੱਕ ਚੀਜ਼ ਦੇ ਉੱਪਰ ਫੋਕਸ ਨਹੀਂ ਹੈਗਾ ਕੱਲਾ, ਇਹ ਨਹੀਂ ਕੱਲਾ ਇੱਕ ਡਿਸਟ੍ਰਿਕਟ ਨੂੰ ਪ੍ਰਮੋਟ ਕਰਨਾ। ਜੀ। ਇਸ ਬੱਸ ਦੇ ਅੰਦਰ ਜਿੰਨੇ ਡਿਸਟ੍ਰਿਕਟਸ ਹੈ <clears throat> Punjab ਦੇ, ਉਹਨੂੰ ਸਾਰਾ ਕੁਝ ਕਵਰ ਅਪ ਕਰਨ ਦੇ ਲਈ ਛੋਟੇ ਛੋਟੇ ਕੰਟੈਂਟ ਰੈਡੀ ਕਰਕੇ ਦਿੱਤਾ ਗਿਆ, ਤਾਂ ਜੋ ਇੱਕ ਬੰਦਾ ਇੱਕ ਵੈਨ ਦੇ ਅੰਦਰ ਜਾਂ ਬੱਸ ਦੇ ਅੰਦਰ ਆਵੇ, ਐਗਜ਼ੀਬਿਸ਼ਨ ਵੈਨ ਦੀ ਤਰ੍ਹਾਂ ਅੰਦਰ ਆਏਗਾ ਤਾਂ ਉਹਨੂੰ ਹਰ ਚੀਜ਼ ਕਵਰ ਅਪ ਕਰਨ ਨੂੰ ਸਮਝ ਨੂੰ ਮਿਲੇਗੀ ਵੀ ਇੱਥੇ ਅਵੇਲੇਬਲ ਆ।
ਜੀ, ਸੋ ਇਹ ਬੱਸ ਦੇ ਵਿੱਚ ਹੋਰ ਜਿਵੇਂ ਕਿ LED ਵੀ ਲੱਗੀ ਹੋਈ ਹੈ, ਸੋ LED ਤੇ ਕੀ ਚੱਲਦਾ ਹੈ?
I can show you that.
LED ma'am ਇੱਕ ਅੰਦਰ ਵੀ ਹੈ, ਇੱਕ ਬਾਹਰ ਵੀ ਰੱਖੀ ਹੋਈ ਹੈ। ਜੀ। ਇਸ 'ਚ LED 'ਚ ਇਹ Punjab ਦੇ ਜੋ ਪਿਕਚਰਸ ਵਗੈਰਾ ਸਾਰਾ ਹੈ, ਇਹਦੇ ਬਾਰੇ ਸਾਰਾ ਦੱਸਿਆ ਗਿਆ ਹੈ। ਜੀ। ਤੇ ਸਾਰਾ ਕਨਸੈਪਟ ਇਸੀ ਦੇ ਉੱਪਰ ਹੈ।
ਇਹ ਮਤਲਬ ਬੋਲ ਕੇ ਵੀ ਦੱਸਿਆ ਜਾਂਦਾ ਹੈ?
ਹਾਂਜੀ, ਬੋਲਦੇ ਵੀ ਹੈ।
I can show you. Just on the sound, ਮੈਂ ਤੁਹਾਨੂੰ ਦਿਖਾ ਦਿੰਦਾ ਕੰਟੈਂਟ ਕੀ ਹੈ ਇਹਦੇ ਅੰਦਰ। ਜੀ। ਇਹਦੇ ਅੰਦਰ ਹੈਰੀਟੇਜ, ਕਲਚਰ, ਜਿੰਨੇ ਵੈਟਲੈਂਡਸ ਨੇ, ਜੀ, Punjab ਦਾ ਸੱਭਿਆਚਾਰ, ਜੀ, ਪੁਰਾਣੀ ਵਿਰਾਸਤ, ਜੀ, each and everything is totally included.
ਮਤਲਬ ਲੋਕ ਭੁੱਲਦੇ ਜਾ ਰਹੇ ਨੇ, ਪਰ ਅਜਿਹੀਆਂ ਚੀਜ਼ਾਂ ਕਰਕੇ ਜਿਹੜਾ ਕਿ ਭੁੱਲਣ ਨਹੀਂ ਦੇਣਾ ਲੋਕਾਂ ਨੂੰ।
ਇਹੋ ਜਿਹੀਆਂ ਇਮੇਜਿਸ ਕਿਤੇ ਵੀ ਤੁਹਾਨੂੰ ਨਹੀਂ ਮਿਲਣੀਆਂ ਵੀ ਕਿੰਨਾ ਕੰਟੈਂਟ ਰੈਡੀ ਕੀਤਾ ਹੋਇਆ। ਇਹਨੂੰ ਇਸੇ ਕਰਕੇ ਸਟਾਰਟਅਪ ਕੀਤਾ ਡਿਪਾਰਟਮੈਂਟ ਨੇ ਕਿ ਵੀ ਇਹਨੂੰ ਅਸੀਂ ਜਾ ਕੇ ਲੋਕਾਂ ਦੇ ਵਿੱਚ ਜਾ ਕੇ ਖੜੀ ਕਰੀਏ ਤੇ ਲੋਕਾਂ ਦੇ ਮੇਲਿਆਂ ਦੇ ਵਿੱਚੋਂ ਦੀ ਪਤਾ ਲੱਗੇ ਵੀ ਹਾਂ ਪਬਲਿਕ ਨੂੰ ਕਿ ਪਹਿਲੇ ਲੋਕਲ ਕੀ ਹੈਗਾ, Punjab ਦੇ ਅੰਦਰ ਕੀ ਹੈ ਘੁੰਮਣ ਨੂੰ।
ਜੀ, ਕਿੰਨਾ ਕੁ ਸਮਾਂ ਲੱਗ ਗਿਆ ਬੱਸ ਨੂੰ ਤਿਆਰ ਹੁੰਦੇ ਹੋਏ?
ਮੈਮ, ਇਹਦੇ ਰਿਗਾਰਡਿੰਗ ਚੰਡੀਗੜ੍ਹ ਹੀ ਸਾਰੀ ਰੈਡੀ ਹੋਈ ਹੈ, ਬਟ ਬਹੁਤ ਅੱਛਾ ਇਨੀਸ਼ੀਏਟਿਵ ਲਿੱਤਾ ਡਿਪਾਰਟਮੈਂਟ ਨੇ ਇਹ। ਅਸੀਂ ਚਾਹੁੰਦੇ ਹਾਂ ਕਿ ਇਹਦੇ ਨਾਲ ਅੱਛਾ ਮੈਮ, ਬਹੁਤ ਅੱਛਾ, ਬਹੁਤ ਅੱਛਾ ਰਿਸਪੌਂਸ ਹੈ।
ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਲੋਕਾਂ ਦਾ?
ਜੀ। ਇਹ ਬਹੁਤ ਅੱਛਾ ਰਿਸਪੌਂਸ ਮਿਲਿਆ ਸਾਨੂੰ। ਪਹਿਲੇ ਅੱਗੇ ਕੀ ਹੁੰਦਾ ਸੀ, ਇੱਕ ਸਟਾਲ ਮਿਲਦਾ ਸੀ ਤੇ ਬ੍ਰੋਸ਼ਰਸ ਥਰੂ ਸਮਝਾਉਂਦੇ ਸੀ। ਹਾਂਜੀ। ਬ੍ਰੋਸ਼ਰਸ ਤੇ ਕੱਲਾ ਕੱਲਾ ਪਾਰਟਿਕੂਲਰ ਸਾਨੂੰ ਹਰ ਡਿਸਟ੍ਰਿਕਟ ਸਮਝਾਉਣਾ ਪੈਂਦਾ ਸੀਗਾ। ਸਾਨੂੰ ਇਹ ਚੀਜ਼ ਬੜੀ ਅੱਛੀ ਲੱਗੀ ਕਿ ਇੱਕ ਰੂਫ ਦੇ ਥੱਲੇ, ਜੀ, ਆਲ Punjab ਨੂੰ ਅਸੀਂ ਕਵਰ ਅਪ ਕਰਕੇ ਦੇ ਰਹੇ ਹਾਂ। ਜੀ। ਬੰਦਾ ਜਿੱਥੇ ਚਾਹੇ ਉਹ ਸਿਲੈਕਟ ਕਰੇ ਤੇ ਅੱਗੇ ਮੂਵ ਕਰੇ।
ਜੀ, ਉਹ ਸਕੂਲੀ ਬੱਚੇ ਜਿਵੇਂ ਆ ਰਹੇ ਨੇ ਕਾਫੀ ਸਕੂਲਾਂ ਦੇ, ਔਰ ਬੱਚਿਆਂ ਨੂੰ ਨੌਲੇਜ ਨਹੀਂ ਹੁੰਦੀ ਤੇ ਉਹ ਬੱਚਿਆਂ ਨੂੰ ਇੱਥੋਂ ਨੌਲੇਜ।
ਡਿਪਾਰਟਮੈਂਟ ਦੇ ਸਕੂਲ ਦੇ ਬੱਚਿਆਂ ਨੂੰ ਬਾਹਰ ਖੜ ਕੇ ਕਈ ਵਾਰੀ ਬੁਲਾਉਂਦੇ ਆ ਕਿ ਵੀ ਆਓ, ਆ ਕੇ ਬੱਚਿਆਂ ਨੂੰ ਨਾਲ ਲੈ ਕੇ ਆਓ ਇੱਥੇ, ਅਸੀਂ ਉਹਨਾਂ ਨੂੰ ਐਕਸਪਲੋਰ ਕਰਾਵਾਂਗੇ। ਜੀ। ਪਹਿਲੇ ਜਦੋਂ ਸਟੂਡੈਂਟਸ ਆਣਗੇ ਨਾ, ਤਾਂ ਆਟੋਮੈਟਿਕਲੀ ਬੱਚੇ ਦੇਖਣਗੇ, ਹਾਂ, ਇਮੇਜਿਸ ਆਹ ਚੀਜ਼ ਹੈਗੀ ਆ। ਜੀ। They will ask their parents ਕਿ ਹਾਂ, ਸਾਡੇ ਕੋਲ, ਸਾਨੂੰ ਲੈ ਕੇ ਚੱਲੋ ਆਹ ਜਗ੍ਹਾ ਤੇ।
ਜੀ, ਸੋ ਇੱਕ ਵਾਰੀ ਮੈਂ ਫਿਰ ਤੋਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਕਿਹੜੇ-ਕਿਹੜੇ ਡਿਸਟ੍ਰਿਕਟ ਦੀਆਂ ਕਿਹੜੀਆਂ-ਕਿਹੜੀਆਂ ਚੀਜ਼ਾਂ ਹੈ ਜਿਹੜੀਆਂ ਕਿ ਤੁਸੀਂ ਇਸ ਬੱਸ ਦੇ ਵਿੱਚ ਦੇਖ ਸਕਦੇ ਹੋ। ਇਹ LED ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਰਾਮ ਤੀਰਥ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਸਟਾਰਟ ਕਰਦੇ ਹਾਂ ਜੀ ਅਸੀਂ ਫਿਰੋਜ਼ਪੁਰ, ਤਰਨਤਾਰਨ ਵਾਲੀ, ਫਾਜ਼ਿਲਕਾ, ਫਰੀਦਕੋਟ, 1, 2, 3, 4 ਡਿਸਟ੍ਰਿਕਟ ਹੈ ਜਿਹੜੇ ਕਿ ਕਵਰ ਕੀਤੇ ਗਏ ਨੇ। ਜੋ ਸ਼੍ਰੀ ਦਰਬਾਰ ਸਾਹਿਬ ਦੱਸਿਆ ਗਿਆ, ਹੁਸੈਨੀਵਾਲਾ ਬਾਰਡਰ ਦੱਸਿਆ ਗਿਆ, ਸਾਰਾਗੜ੍ਹੀ ਮੈਮੋਰੀਅਲ ਫਿਰੋਜ਼ਪੁਰ ਦੀ ਜਾਣਕਾਰੀ ਦਿੱਤੀ ਗਈ ਹੈ, ਕਿਲਾ ਪੱਟੀ, ਔਰ ਨੀਚੇ ਬਰੀਫ ਦੇ ਵਿੱਚ ਛੋਟੀਆਂ-ਛੋਟੀਆਂ ਜਾਣਕਾਰੀਆਂ ਵੀ ਦਿੱਤੀਆਂ ਗਈਆਂ ਨੇ। ਸੋ ਪੰਜ ਚੀਜ਼ਾਂ ਅਜਿਹੀਆਂ ਨੇ, ਅਜਿਹੀਆਂ ਹਿਸਟੋਰੀਕਲ ਜਾਂ ਕਹਿ ਸਕਦੇ ਹਾਂ ਹੈਰੀਟੇਜ ਪਲੇਸਿਸ ਨੇ ਜਿਹੜੇ ਤੁਸੀਂ ਘੁੰਮ ਸਕਦੇ ਹੋ। ਅੱਗੇ ਆ ਜਾਂਦਾ ਜੀ ਬਠਿੰਡਾ, ਮਾਨਸਾ, ਮੋਗਾ, ਸੰਗਰੂਰ ਤੇ ਸ਼੍ਰੀ ਮੁਕਤਸਰ ਸਾਹਿਬ। ਕਿਆ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਮੁਕਤਾ ਮੀਨਾਰ ਸ਼੍ਰੀ ਮੁਕਤਸਰ ਸਾਹਿਬ, ਕਿਲਾ ਮੁਬਾਰਕ, ਸੰਗਰੂਰ ਕੋਠੀ ਔਰ ਸੰਗਰੂਰ ਮਿਊਜ਼ੀਅਮ। ਸ਼ਾਇਦ ਸੰਗਰੂਰ ਬੜੇ ਲੋਕ ਰਹਿੰਦੇ ਹੋਣ, ਪਰ ਇਸ ਮਿਊਜ਼ੀਅਮ ਬਾਰੇ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੁੰਦੀ ਹੈ। ਸੰਗਰੂਰ ਕੋਠੀ ਬਾਰੇ ਬੜੀ ਘੱਟ ਜਾਣਕਾਰੀ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਬਾਰੇ ਜੇਕਰ ਤੁਸੀਂ ਜਾਣਕਾਰੀ ਇਕੱਠਾ ਕਰਨਾ ਚਾਹੁੰਦੇ ਹੋ, ਵੈਸੇ ਤਾਂ Punjab ਦੇ ਵਿੱਚ ਰਹਿਣ ਵਾਲੇ ਲੋਕ ਹੁੰਦੇ ਨੇ, ਸੋਚਦੇ ਨੇ ਅਸੀਂ ਬਾਹਰ ਕਿਤੇ ਘੁੰਮ ਕੇ ਆਣਾ, ਪਰ ਕਦੇ ਨਹੀਂ ਸੋਚਿਆ ਕਿ Punjab ਦੇ ਵਿੱਚ ਵੀ ਅਜਿਹੀਆਂ ਹਿਸਟੋਰੀਕਲ ਪਲੇਸਿਸ ਨੇ। Ludhiana, SBS ਨਗਰ, ਬਰਨਾਲਾ, ਮਲੇਰਕੋਟਲਾ। Ludhiana ਦੇ ਰਹਿਣ ਵਾਲੇ ਹੋ, Ludhiana ਦੇ ਵਿੱਚ ਕਿੱਥੇ ਘੁੰਮ ਸਕਦੇ ਹੋ? PAU ਦਾ ਮਿਊਜ਼ੀਅਮ ਤੁਸੀਂ ਕਦੇ ਘੁੰਮੇ ਹੋ? ਨਹੀਂ ਘੁੰਮੇ? ਅਗਰ ਘੁੰਮੇ ਤਾਂ ਕਮੈਂਟ ਕਰਕੇ ਦੱਸੋ ਜੀ ਕੀ ਕੀ ਆ ਉੱਥੇ। ਔਰ ਰਣਜੀਤ ਸਿੰਘ ਮਿਊਜ਼ੀਅਮ ਹੈ, PAU museum ਹੈ, ਸ਼ਹੀਦ ਭਗਤ ਸਿੰਘ ਮਿਊਜ਼ੀਅਮ ਹੈ ਔਰ ਨਾਮਧਾਰੀ ਸ਼ਹੀਦੀ ਜਿਹੜਾ ਕਿ ਮਲੇਰਕੋਟਲਾ ਵਿਖੇ, ਇਹ ਚੀਜ਼ਾਂ ਐਸਟੈਬਲਿਸ਼ ਨੇ। ਉਸ ਤੋਂ ਇਲਾਵਾ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, SAS ਨਗਰ, ਸ਼੍ਰੀ ਫਤਿਹਗੜ੍ਹ ਸਾਹਿਬ ਔਰ ਸਰ ਦੇ ਬੈਕ ਸਾਈਡ ਤੇ ਜਿਵੇਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ, ਜੀ ਹਾਂ, ਅੰਮ੍ਰਿਤਸਰ ਇੱਕ ਦਿਨ ਦਾ ਟ੍ਰਿਪ ਨਹੀਂ, ਤੁਹਾਨੂੰ 2-3 ਦਿਨ ਲੱਗ ਹੀ ਜਾਣੇ ਆ, ਕਿਉਂਕਿ ਅੰਮ੍ਰਿਤਸਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਇਹਨਾਂ ਨੇ ਦਿਖਾਈਆਂ ਨੇ ਘੁੰਮਣ ਵਾਲੀਆਂ, ਜਿਵੇਂ ਸ਼੍ਰੀ ਹਰਮੰਦਰ ਸਾਹਿਬ, ਗੋਬਿੰਦਗੜ੍ਹ ਫੋਰਟ, ਵਾਰ ਮੈਮੋਰੀਅਲ, ਜਲਿਆਂਵਾਲਾ ਬਾਗ ਹੈਰੀਟੇਜ ਸਟਰੀਟ, ਉਸ ਤੋਂ ਇਲਾਵਾ ਅਟਾਰੀ ਵਾਘਾ ਬਾਰਡਰ, ਬਹੁਤ ਸਾਰੇ ਲੋਕ ਇੱਥੇ ਜਾਂਦੇ ਨੇ ਘੁੰਮਣ ਦੇ ਲਈ। ਤੁਸੀਂ ਦੇਖ ਸਕਦੇ ਹੋ ਪਾਰਟੀਸ਼ਨ ਮਿਊਜ਼ੀਅਮ ਹੈ, ਖਾਲਸਾ ਕਾਲਜ ਹੈ, ਸ਼੍ਰੀ ਦੁਰਗਿਆਣਾ ਮੰਦਿਰ ਹੈ। ਅੱਗੇ ਆ ਜਾਂਦੇ ਹਾਂ, ਪਟਿਆਲੇ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ, ਜਿਵੇਂ ਕਿ ਪੰਜ ਪਲੇਸਿਸ ਆ ਜਿੱਥੇ ਤੁਸੀਂ ਪਟਿਆਲੇ 'ਚ ਘੁੰਮ ਸਕਦੇ ਹੋ। ਔਰ ਗੁਰਦਾਸਪੁਰ ਤੇ ਪਠਾਨਕੋਟ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਸੀ ਕਿ ਅਗਰ ਅਸੀਂ ਗੁਰਦਾਸਪੁਰ, ਪਠਾਨਕੋਟ ਜਾਂਦੇ ਹਾਂ ਤੇ ਕਿਹੜੀਆਂ ਚੀਜ਼ਾਂ ਘੁੰਮੀਆਂ ਜਾ ਸਕਦੀਆਂ, ਔਰ ਇਦਾਂ ਦੀਆਂ ਤੁਸੀਂ ਪੰਜ ਪਲੇਸਿਸ ਉੱਥੇ ਵੀ ਘੁੰਮ ਸਕਦੇ ਹੋ। ਔਰ ਐਂਡ ਦੇ ਵਿੱਚ ਰੂਪਨਗਰ ਆ ਜਾਂਦਾ ਹੈ। ਤੁਸੀਂ ਮੈਨੂੰ ਕਾਊਂਟ ਕਰਕੇ ਦੱਸਣਾ, ਤੁਸੀਂ ਕਮੈਂਟ ਕਰਕੇ ਦੱਸਣਾ ਕਿ ਆਖਿਰਕਾਰ ਮੈਂ ਕਿੰਨੇ ਕੁ ਡਿਸਟ੍ਰਿਕਟ ਦੱਸੇ ਨੇ ਇੱਥੇ। ਔਰ ਸਾਰੀ ਬੱਸ ਦੇ ਵਿੱਚ ਤੁਹਾਨੂੰ ਪੂਰਾ Punjab ਦਿਖਾ ਦਿੱਤਾ ਗਿਆ। ਵਾਕਈ ਮਜ਼ਾ ਆ ਗਿਆ, ਬਹੁਤ ਜ਼ਿਆਦਾ ਸ਼ਾਨਦਾਰ ਬੱਸ ਬਣਾਈ ਗਈ ਹੈ। ਔਰ ਲੋਕ ਦੇਖਣ ਦੇ ਲਈ ਆਉਂਦੇ ਨੇ, ਬੱਚੇ ਦੇਖਣ ਦੇ ਲਈ ਆਉਂਦੇ ਨੇ, ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ ਜਾਂ ਬਲੌਗਰਸ ਨੇ, ਉਹਨਾਂ ਦੇ ਲਈ ਬਹੁਤ ਜ਼ਿਆਦਾ ਅਟਰੈਕਟ ਕਰ ਰਹੀ ਹੈ ਉਹਨਾਂ ਨੂੰ ਇਹ ਬੱਸ ਦੇ ਵਿੱਚ। ਔਰ ਨੈਕਸਟ ਕਿੱਥੇ ਜਾਏਗੀ? 3 ਦਿਨ ਇੱਥੇ ਰਹੇਗੀ ਇਹ?
3 ਦਿਨ ਫਿਲਹਾਲ ਇੱਥੇ ਰਹੇਗੀ। ਨੈਕਸਟ ਇਵੈਂਟ ਜਿਹੜਾ ਆਇਆ ਸਾਡਾ ਇਸੀ ਮੰਥ ਦੇ ਵਿੱਚ ਅੰਮ੍ਰਿਤਸਰ ਆ ਰਿਹਾ। ਜੀ। Then and that event, ਉੱਥੇ ਇਵੈਂਟ ਤੇ ਇਹ ਜਾ ਕੇ ਮੂਵ ਕਰੇਗੀ ਅੰਮ੍ਰਿਤਸਰ।
ਇਵੈਂਟ ਟੂ ਇਵੈਂਟ ਹੀ ਜਾਂਦੀ ਹੈ?
ਇਵੈਂਟ ਟੂ ਇਵੈਂਟ। ਇਹ ਮੇਲੇ ਨੋਬਡੀ, ਇਦਾਂ ਨਹੀਂ।
ਸੜਕਾਂ ਤੇ ਨਹੀਂ ਘੁੰਮਦੀ?
ਅਸੀਂ ਇਹ ਬੇਸਿਕਲੀ ਬਣਵਾਈ ਹੀ ਡਿਪਾਰਟਮੈਂਟ ਨੇ ਇਸ ਕਰਕੇ ਹੈ ਕਿ ਜਿਹੜੇ ਵੀ ਇਵੈਂਟਸ ਜਾਂ ਸੱਭਿਆਚਾਰਕ ਮੇਲੇ ਜਾਂ ਕੋਈ ਐਗਜ਼ੀਬਿਸ਼ਨਸ ਹੋਣਗੀਆਂ ਜਿੱਥੇ Punjab ਦੇ ਅੰਦਰ, ਉੱਥੇ ਇਹ ਜਾ ਕੇ ਆਪਣਾ ਸ਼ੋਅ ਆਫ ਕਰੇਗੀ ਵੀ ਹਾਂ ਵੀ ਸਾਡੇ ਕੋਲ ਕੀ ਰਿਚ ਕਲਚਰ Punjab ਦੇ ਅੰਦਰ ਹੈਗਾ। ਅਸੀਂ ਇੱਕ ਇਹਦੇ ਵਿੱਚ ਵੈਨ ਦੇ ਅੰਦਰ ਰੈਡੀ ਕਰ ਲਿਆ ਹੋਇਆ ਤਾਂ ਜੋ ਪਬਲਿਕ ਨੂੰ ਪਤਾ ਲੱਗੇ ਕਿ Punjab ਦੇ ਅੰਦਰ ਪਹਿਲੇ ਕੀ ਹੈ। Don't go to the hill stations. ਇੱਥੇ Punjab 'ਚ ਪਹਿਲੇ ਘੁੰਮੋ, ਪਤਾ ਲੱਗੇ ਕੀ ਹੈ local. You should get aware about that. ਉਸ ਤੋਂ ਬਾਅਦ ਤੁਸੀਂ ਅਗਲੀ ਸਟੇਟ 'ਚ ਮੂਵ ਕਰੋ।
Punjab ਅਤੇ ਪੰਜਾਬੀਅਤ ਤੇ ਮਾਣ ਹੈ ਤੇ Video ਜ਼ਰੂਰ ਸਾਂਝੀ ਕਰ ਦੇਣਾ। ਬਹੁਤ ਰਿਚ ਕਲਚਰ ਹੈ Punjab ਦਾ, ਔਰ ਜੇਕਰ ਤੁਸੀਂ ਇੱਕ ਇੱਕ ਕਰਕੇ ਵੀ ਘੁੰਮੋ ਤਾਂ ਮੈਨੂੰ ਲੱਗਦਾ ਕਿ ਬਹੁਤ ਦਿਨ ਲੱਗ ਜਾਣਗੇ। ਔਰ ਇਸ Video ਦੇ ਵਿੱਚ ਤੁਹਾਨੂੰ ਸਾਰੇ ਡਿਸਟ੍ਰਿਕਟ ਬਾਰੇ ਜਾਣਕਾਰੀ ਦਿੱਤੀ ਗਈ ਹੈ। Video ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਚੰਗੀ ਲੱਗਦੀ ਹੈ, ਸ਼ੇਅਰ ਕਰ ਦੇਣਾ। Thank you.